ਪੂਰੀ ਨਰਮਾ ਬੈਲਟ 'ਚ ਜਦੋਂ ਤੁਸੀਂ ਜਾਓਗੇ ਨਾ, ਟਰੈਵਲ ਕਰੋ ਤੁਸੀਂ, ਤਾਂ ਲੋਕਾਂ ਦੇ ਚਿਹਰਿਆਂ ਤੇ ਇੱਕ ਅਜੀਬ ਜਿਹੀ ਉਦਾਸੀ ਨਜ਼ਰ ਆਉਂਦੀ ਹੈ, ਚਾਹੇ ਉਹ ਖੇਤੀ ਨਾਲ ਸੰਬੰਧਿਤ ਨੇ, ਚਾਹੇ ਉਹ ਨਹੀਂ ਹੈਗੇ, ਕਿਉਂਕਿ ਲੋਕ ਦੇਖ ਰਹੇ ਹੈ, ਲੋਕ ਪਿੰਡਾਂ ਦੇ ਵਿੱਚ ਵਾਚ ਕਰ ਰਹੇ ਹੈ ਕਿ ਹੋਇਆ ਕੀ ਦਰਅਸਲ। ਉਸ ਪੱਧਰ ਤੱਕ ਇਹ ਗੱਲ ਸਰਕਾਰਾਂ ਤੱਕ ਜਾਂ ਲੋਕਾਂ ਤੱਕ ਪਹੁੰਚ ਨਹੀਂ ਸਕੀ ਜਿਸ ਪੱਧਰ ਤੱਕ ਇਸ ਗੱਲ ਨੂੰ ਪਹੁੰਚਣਾ ਚਾਹੀਦਾ ਸੀ। ਇੰਟਰਨੈਸ਼ਨਲ ਲੈਵਲ ਤੱਕ ਇਹ ਗੱਲ ਹੋਣੀ ਚਾਹੀਦੀ ਸੀ।
ਇੱਕ ਤਾਂ ਕਿਸਾਨਾਂ ਦੇ ਵਿੱਚ ਨਾ ਇੱਕ ਬੜੀ ਵੱਡੀ ਡਰ ਸੀ ਵੀ ਸੈਂਟਰ ਸਰਕਾਰ ਜਿਹੜੇ ਬਿੱਲ ਲੈ ਕੇ ਆਈ ਹੈ, ਇਹਦੇ ਨਾਲ ਝੋਨੇ ਦੀ ਖਰੀਦ 'ਚ ਸਾਨੂੰ ਬਹੁਤ ਦਿੱਕਤ ਆਊਗੀ। ਜ਼ਿਆਦਾਤਰ ਕਿਸਾਨਾਂ ਨੇ ਨਰਮਾ ਲਾਉਣ ਲਈ ਸੋਚਿਆ। ਖਾਸ ਕਰਕੇ ਸਾਡਾ ਜਿਹੜਾ ਬੈਲਟ ਮਾਨਸਾ ਏਰੀਆ, ਇਹਦੇ ਵਿੱਚ ਇਹ ਮੇਨ ਮੇਜਰ ਪ੍ਰੋਬਲਮ ਇਹ ਹੈ ਵੀ ਇੱਥੇ ਪਾਣੀ ਦੀ ਬਹੁਤ ਸਮੱਸਿਆ ਹੈ। ਜਿਵੇਂ ਲਗਾਤਾਰ ਸਰਕਾਰਾਂ ਕਹਿ ਰਹੀਆਂ ਸੀ ਵੀ ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਬਹੁਤੇ ਸਮਝਦਾਰ ਕਿਸਾਨਾਂ ਨੇ ਇਹ ਵੀ ਸੋਚਿਆ ਵੀ ਸਾਨੂੰ ਨਰਮਾ ਲਾਉਣਾ ਚਾਹੀਦਾ, ਪਰ ਨਰਮੇ ਦੇ ਵਿੱਚ ਕਿਤੇ ਨਾ ਕਿਤੇ ਪਹਿਲਾਂ ਹੀ ਦੁਕਾਨਦਾਰ ਤੇ ਜਿਹੜੇ ਕੰਪਨੀਆਂ ਵਾਲੇ ਲੋਕ ਸੀ, ਇਹ ਕਹਿਣ ਲੱਗੇ ਸੀ ਵੀ ਐਤਕੀ ਗੁਲਾਬੀ ਸੁੰਡੀ ਦੀ ਮਾਰ ਪਊਗੀ। ਉਹ ਪਤਾ ਨਹੀਂ ਉਹਨਾਂ ਨੂੰ ਕਿਵੇਂ ਪਤਾ ਸੀ, ਕਿਵੇਂ ਨਹੀਂ ਪਤਾ ਸੀ, ਪਰ ਜਿਹੜੀ ਲੋਕਾਂ 'ਚ ਹੁਣ ਪ੍ਰਚਲਿਤ ਗੱਲ ਹੈ ਵੀ ਜਿਹੜੀਆਂ ਚੰਗੀਆਂ ਕੰਪਨੀਆਂ ਪਹਿਲਾਂ ਨਰ ਤੇ ਮਾਦਾ ਨੂੰ ਮਿਲਾ ਕੇ ਬੀਟੀ ਕਾਟਨ ਤਿਆਰ ਕਰਦੀਆਂ ਸੀ, ਕਰੋਨਾ ਦੇ ਵਿੱਚ ਲੇਬਰ ਦੀ ਪ੍ਰੋਬਲਮ ਕਰਕੇ ਬੀ ਉੱਦਾਂ ਦੀ ਸੋਧਿਆ ਨਹੀਂ ਗਿਆ, ਜਾਂ ਪਹਿਲਾਂ ਇੱਕ ਅਲੱਗ ਤੋਂ ਪੁੜੀ ਆਉਂਦੀ ਸੀ ਜਿਹੜੀ ਬੀਜੀ ਜਾਂਦੀ ਸੀ, ਉਹ ਐਤਕੀ ਮਿਕਸ ਕਰਕੇ ਦੇਤੀ। ਇਸ ਕਰਕੇ ਗੁਲਾਬੀ ਸੁੰਡੀ ਦਾ ਜਿਹੜਾ ਬਹੁਤ ਜ਼ਿਆਦਾ ਨਰਮੇ ਦਾ ਨੁਕਸਾਨ ਹੋਇਆ। ਤੇ ਇਹਦੀ ਜਿੰਨੀ ਕੁ ਸਮਝ ਆਈ ਹੈ ਵੀ ਪਹਿਲਾਂ ਜਿਹੜਾ ਫੁੱਲ ਬਣਦਾ, ਇਹ ਫੁੱਲ ਦੇ ਵਿੱਚ ਇੱਕ ਮੱਛਰ ਦੁਆਰਾ ਜਾਂ ਕਿਸੇ ਵੀ ਚੀਜ਼ ਦੁਆਰਾ ਇਹ ਆਂਡਾ ਪੈਦਾ ਹੋਇਆ। ਆਂਡਾ ਜਦੋਂ ਪ੍ਰੋਪਰ ਬੰਦ ਹੋ ਗਿਆ ਫੁੱਲ, ਉਹਦਾ ਟੀਂਡਾ ਬਣ ਗਿਆ ਤੇ ਟੀਂਡੇ ਦੇ ਵਿੱਚ ਇਹ ਸੁੰਡੀ ਪੈਦਾ ਹੋਈ, ਜਿਹਦੇ ਕਰਕੇ ਸਾਰੇ ਕਿਤੇ ਲੋਕਾਂ ਦੇ ਵਿੱਚ ਨਰਮੇ ਦਾ ਭਾਰੀ ਮਾਤਰਾ 'ਚ ਨੁਕਸਾਨ ਹੋ ਗਿਆ। ਜਿਹੜਾ ਨਰਮਾ ਸੋਚਿਆ ਜਾ ਰਿਹਾ ਸੀ ਵੀ 30 ਤੋਂ ਲੈ ਕੇ 35 ਮਣ ਦੜਾ ਪਊਗਾ, ਉਹ ਮਹਿਜ 2 ਤੋਂ ਲੈ ਕੇ 3 ਮਣ ਦੇ ਵਿੱਚ ਰਹਿ ਗਿਆ।
ਦਰਅਸਲ ਕਿਸਾਨੀ ਸੰਕਟ ਜੇ ਸਮਝਣਾ ਹੋਵੇ, ਬਹੁਤ ਸਾਰੀਆਂ ਰਿਪੋਰਟਾਂ PAU ਦੀਆਂ, ਡਾਕਟਰ ਸੁਖਪਾਲ ਹੋਣਾਂ ਨੇ ਬਹੁਤ ਕਮਾਲ ਕੰਮ ਕੀਤਾ ਹੈ ਕਿ ਕਿੰਜ ਕਿਸਾਨ ਕਰਜ਼ਾਈ ਹੋ ਕੇ ਉਸ ਵਿਵੀਸ਼ੀਅਸ ਸਰਕਲ ਦੇ ਵਿੱਚ ਫਸ ਰਿਹਾ ਹੈ। ਇਹ ਇਸ ਪੂਰੇ ਵਰਤਾਰੇ ਨੂੰ ਐਕਸਪਲੇਨ ਕਰ ਦਿੰਦੀ ਹੈ।
ਜਿਹੜੀ ਆਮ ਲੋਕਾਂ ਨੇ ਪ੍ਰਚਲਿਤ ਕਰਤੀ ਗੱਲ ਵੀ ਜੱਟਾਂ ਨੇ ਕਾਰਾਂ ਲੈ ਲਈਆਂ, ਕੋਠੀਆਂ ਲੈ ਲਈਆਂ, ਕਰਜ਼ੇ ਲੈ ਲਏ, ਇਹ ਮਹਿਜ 2 ਤੋਂ ਲੈ ਕੇ 5% ਲੋਕ ਹੈ। ਜ਼ਿਆਦਾਤਰ ਲੋਕ ਜਿਹੜੇ ਆਤਮ ਹੱਤਿਆ ਕਰਦੇ ਆ, ਉਹਨਾਂ ਦਾ ਕਾਰਨ ਕੀ ਬਣਦਾ ਵੀ 3 ਤੋਂ 4 ਸਾਲਾਂ ਬਾਅਦ ਕੁਦਰਤ ਵੱਲੋਂ ਲਾ ਲਓ, ਸਰਕਾਰਾਂ ਦੀਆਂ ਨਲਾਇਕੀਆਂ ਲਾ ਲਓ, ਕੋਈ ਏਰੀਆ ਦਰਿਆ ਦੇ ਪਾਣੀ ਨਾਲ ਮਾਰਿਆ ਜਾਂਦਾ। ਜਿਵੇਂ ਆ ਸਾਡਾ ਏਰੀਆ ਐਤਕੀ ਗੁਲਾਬੀ ਸੁੰਡੀ ਨਾਲ ਮਾਰਿਆ ਗਿਆ। ਹੁਣ 4.5 ਕਿੱਲੇ ਜਿਹਦੇ ਕੋਲੇ ਜ਼ਮੀਨ ਹੈ, ਉਹਦਾ ਮੰਨ ਕੇ ਚੱਲੋ ਇੱਕ ਕਿੱਲੇ ਦੀ ਬਜਾਂਦ ਹੈ ਜਿਹੜੀ ਤਕਰੀਬਨ ਤਕਰੀਬਨ 12 ਤੋਂ ਲੈ ਕੇ 15,000 ਰੁਪਏ ਦੀ ਹੈ, ਜੇ ਆਪਾਂ ਦੂਜੇ ਸਾਧਨਾਂ ਤੋਂ ਕਰਵਾਉਣੀ ਹੈ। ਉਹਦਾ ਮੰਨ ਕੇ ਚੱਲੋ 70,000 ਰੁਪਏ ਤਾਂ ਪਹਿਲਾਂ ਹੀ ਲੱਗ ਗਿਆ। ਉਦੋਂ ਬਾਅਦ ਜਿਹੜੀ ਉਹਨੇ ਰੇਹ ਸਪਰੇਅ ਲਾਈ 50,000 ਦੀ, ਉਹ ਲੱਗ ਗਈ, ਟੋਟਲ 1,20,000 ਰੁਪਈਆ ਹੋ ਗਿਆ। ਜਿਹੜੀ ਲੇਬਰ ਪਈ 15-20,000 ਰੁਪਈਆ, 1.5 ਲੱਖ ਰੁਪਈਆ ਇਸ ਨਰਮੇ ਤੇ ਉਹਦਾ ਲੱਗ ਗਿਆ ਜਿਹੜਾ ਉਹਨੇ ਆੜ੍ਹਤੀਏ ਤੋਂ ਚੱਕਿਆ। ਹੁਣ ਇਹ ਨਰਮਾ ਖਤਮ ਹੋ ਗਿਆ।
1.5 ਲੱਖ ਰੁਪਈਆ ਸਿਰ ਚੜ ਗਿਆ। ਹੁਣ ਕਣਕ ਬੀਜਣੀ ਹੈ, ਕਣਕ ਲਈ ਫੇਰ 50,000 ਰੁਪਈਆ ਚਾਹੀਦਾ। 2 ਲੱਖ ਰੁਪਈਆ ਆੜ੍ਹਤੀਏ ਦਾ ਇਹਦੇ ਸਿਰ ਚੜ ਚੁੱਕਿਆ ਇਸ ਪਰਿਵਾਰ ਦੇ। ਫੇਰ ਉਹਨੇ ਸਾਰੇ ਸਾਲ ਦਾ ਰਾਸ਼ਨ ਜਿਹੜਾ ਚੱਕਣਾ ਉਹ ਚੱਕਣਾ। ਹੁਣ 2.5 ਲੱਖ ਰੁਪਈਆ 4.5 ਕਿੱਲਿਆਂ ਵਾਲੇ ਇੱਕ ਜ਼ਿਮੀਂਦਾਰ ਦੇ ਸਿਰ ਇੱਕ ਸਾਲ 'ਚ ਚੜ ਗਿਆ। ਇਹ ਸਿਮਰਨ ਜੀ 2 ਜਾਂ 3 ਸਾਲਾਂ ਬਾਅਦ ਨਾ ਜਾਂਦਾ ਜਾਂਦਾ ਇਹੀ ਕਰਜ਼ਾ ਵਿਆਜ ਲੱਗ ਲੱਗ ਕੇ 5 ਤੋਂ ਲੈ ਕੇ 6 ਲੱਖ ਰੁਪਈਆ ਬਣ ਜਾਊਗਾ। ਇਹ
ਇਸ ਪੂਰੇ ਵਾਕਿਏ ਦੇ ਵਿੱਚ ਸਭ ਤੋਂ ਵੱਧ ਮਜ਼ਾਕ ਜੇ ਹੋਇਆ ਤਾਂ ਉਹ ਮੁਆਵਜ਼ੇ ਦੇ ਨਾਂ ਤੇ ਹੁੰਦਾ ਹੈ। ਮੁਆਵਜ਼ਾ ਘੱਟ ਹੈ, ਕਿਉਂਕਿ ਜੋ ਬੰਦਾ ਉਸ ਬੈਲਟ 'ਚ ਬੈਠ ਕੇ ਦਰਅਸਲ ਗਰਾਊਂਡ ਤੇ ਮਿੱਟੀ ਨਾਲ ਮਿੱਟੀ ਹੋ ਰਿਹਾ ਹੈ, ਜਦੋਂ ਉਹ ਜਾ ਕੇ ਲੀਡਰਾਂ ਦੇ ਨਾਲ ਮਿਲ ਰਹੇ ਨੇ, ਜੋ ਸਥਾਨਕ ਤੌਰ ਤੇ ਰੋਜ਼ ਉਹਨਾਂ ਨਾਲ ਵਿਚਰਦੇ ਹੈ, ਉਹ ਉਸ ਪੇਨ ਨੂੰ ਸਮਝਦੇ ਹੈ।
ਮੁਆਵਜ਼ਾ ਜੀ ਇਹਨਾਂ ਨੇ ਤਿੰਨ ਕੈਟਾਗਰੀਜ਼ ਬਣਾਈਆਂ ਨੇ ਵੀ ਇਹਨਾਂ ਨੇ ਜਿਹੜੇ ਦਾ 25 ਤੋਂ 33 ਮਤਲਬ ਪਰਸੈਂਟ ਜਿਹਦੇ ਖਰਾਬਾ ਹੋਇਆ ਉਹਨੂੰ ਇਹ 2000, 33% ਤੋਂ 70% ਦੇ ਕਰੀਬ ਇਹ ਉਹ 5400 ਤੇ 75% ਤੋਂ ਅਬਵ ਇਹ 12,000 ਪ੍ਰਤੀ ਏਕੜ ਹੈ।
ਪ੍ਰਤੀ ਏਕੜ। ਤੁਸੀਂ ਇੱਕ ਮੈਨੂੰ ਛੋਟਾ ਜਿਹਾ ਸਵਾਲ ਮੇਰਾ, ਤੁਸੀਂ ਹੁਣ ਸਰਕਾਰ ਹੈ ਕਾਂਗਰਸ ਦੀ, 2000 ਰੁਪਇਆ ਮੁਆਵਜ਼ਾ ਕੀ ਮੁਆਵਜ਼ਾ ਹੁੰਦਾ?
ਚਲੋ ਜਿੱਥੇ
ਡੀਜ਼ਲ ਦਾ ਰੇਟ ਇੰਨਾ ਹੋ ਗਿਆ ਹੁਣ, ਜੇ ਕਿਤੇ ਖੇਤ ਟਰੈਕਟਰ ਲਿਜਾਣਾ ਪੈ ਜੇ ਤਾਂ 2000 ਦਾ ਤੇਲ ਲੱਗ ਜਾਂਦਾ।
ਨਹੀਂ ਜੀ, ਮੈਂ ਤਾਂ ਤੁਹਾਡੇ ਰਾਹੀਂ ਆਪਣੀ ਸਰਕਾਰ ਨੂੰ ਵੀ ਅਪੀਲ ਕਰਦਾ, ਤਾਂ ਅੱਜ ਲੋੜ ਹੈ ਕਿਸਾਨ ਦੀ ਬਾਂਹ ਫੜਨ ਦੀ। ਅੱਜ ਇਹਨੂੰ ਤੱਕ
ਪਿੰਡ ਦੇ ਲੋਕਾਂ 'ਚ ਚੁੱਪ ਤਾਂ ਸੀ ਪਰ ਰੋਸ ਵੀ ਸੀਗਾ। ਇਹ ਰੋਸ ਵੀ ਦੇਖਿਆ ਅਸੀਂ, ਗੱਲਬਾਤ ਜਦੋਂ ਕੀਤੀ। ਜਿਹੜਾ ਇਹ ਗੁੱਸਾ ਹੈ ਨਾ, ਇਹ ਗੁੱਸਾ ਕੱਲਾ ਕੁਦਰਤ ਤੇ ਨਹੀਂ ਹੈ ਕਿ ਕੁਦਰਤ ਦੀ ਮਾਰ ਪਈ ਤੇ ਇੱਕ ਗੁੱਸਾ ਹੋ ਜਾਂਦਾ ਕਿ ਪਰਮਾਤਮਾ ਤੂੰ ਸਾਡੇ ਨਾਲ ਕੀ ਕੀਤੀ। ਸਰਕਾਰਾਂ ਖਿਲਾਫ ਬਹੁਤ ਵੱਡਾ ਰੋਹ ਹੈ, ਔਰ ਜੇਕਰ ਸਰਕਾਰ ਇਸ ਗੱਲ ਨੂੰ ਨਹੀਂ ਸਮਝਦੀ ਤਾਂ ਇਹ ਮੁੱਦਾ ਕਿਸੇ ਵੀ ਹੋਰ ਮੁੱਦੇ ਨਾਲੋਂ, ਉਹ ਬਿਜਲੀ ਦਾ ਹੋਵੇ, ਉਹ ਰੇਤੇ ਦਾ ਹੋਵੇ, ਉਹ ਟਰਾਂਸਪੋਰਟ ਦਾ ਹੋਵੇ, ਕਿਸੇ ਵੀ ਹੋਰ ਮੁੱਦੇ ਨਾਲੋਂ ਵੱਡਾ ਮੁੱਦਾ ਹੈ, ਕਿਉਂਕਿ ਚੁੱਪ ਬਹੁਤ ਮਾੜੀ ਹੁੰਦੀ ਹੈ।
ਪਹਿਲਾਂ ਪਿਓ ਦਾਦੇ ਵੀ ਇਹੀ ਰਾਹ ਵਾਗੇ ਜੀ, ਕੋਈ ਕਿਸੇ ਨੇ ਟਾਹਲੀ ਤੇ ਫਾਹਾ ਲੈ ਲਿਆ ਜੀ, ਕਿਸੇ ਨੇ ਸਪਰੇਅ ਪੀ ਲਈ ਜੀ, ਕਿਸੇ ਨੇ ਕਿਸੇ ਕਿਸਮ ਦੀ ਕਰ ਲਿਆ ਜੀ, ਖੁਦਕੁਸ਼ੀਆਂ ਕੀਤੀਆਂ। ਕਹਿਣ ਦਾ ਭਾਵ ਹੈ ਵੀ ਅਸੀਂ ਵੀ ਹੁਣ ਉਸੇ ਹਾਲਤ 'ਤੇ ਜਾ ਰਹੇ ਹਾਂ ਜੀ, ਅਸੀਂ ਵੀ ਖੁਦਕੁਸ਼ੀਆਂ ਨੂੰ ਤਿਆਰ ਆਂਗੇ। ਸਾਨੂੰ ਘੱਟੋ ਘੱਟ 60,000 ਰੁਪਈਆ ਕਿੱਲਾ ਜਿਹੜਾ ਜ਼ਿਮੀਂਦਾਰਾ ਕਰਦਾ ਉਹਨੂੰ ਮਿਲੇ, ਤੇ 30,000 ਰੁਪਈਆ ਜਿਹੜਾ ਕੋਈ ਗਰੀਬ ਹੈ ਵਿਚਾਰਾ ਇਹਨਾਂ ਗੱਲਾਂ ਤੇ ਬੈਠਾ ਸੀ ਵੀ ਮੈਂ ਨਰਮਾ ਚੁੱਕ ਕੇ ਆਪਦੀ ਧੀ ਨੂੰ ਜਾਂ ਆਪਦੀ ਮੈਂ ਭੈਣ ਨੂੰ ਦੋ ਗਿੱਠ ਕੱਪੜਾ ਦੇ ਕੇ ਆਪਦੇ ਤੋਰੂਆਂ, ਸਭ ਤੇ ਪਾਣੀ ਫਿਰ ਗਿਆ। ਮਹਾਰਾਜ ਜੀ, ਸਾਡੀ ਇਹੀ ਕੂਕ ਹੈ ਸਰਕਾਰ ਅੱਗੇ, ਜੇ ਤਾਂ ਸਰਕਾਰ ਸਾਡੀ ਸੁਣਦੀ ਹੈ ਤੇ ਨਹੀਂ ਫਿਰ ਰੱਬ ਅੱਗੇ ਤਾਂ ਅਰਦਾਸੇ ਕੀਤੀਆਂ ਵੀ ਸੱਚੇ ਪਾਤਸ਼ਾਹ ਸਾਨੂੰ ਵੀ ਲੈ ਜਾ, ਅਸੀਂ ਰਹਾਂਗੇ ਕਿਹੜੇ। ਸਾਨੂੰ ਹੁਣ ਨਾ ਤਾਂ ਆੜ੍ਹਤੀਆ ਦੇ ਰਿਹਾ ਗੁੜਚਾ, ਨਾ ਸਾਨੂੰ ਆੜ੍ਹਤੀਆ ਫਸਲ ਵੱਢਣ ਵਾਸਤੇ 5000 ਮੈਂ ਲੈਣ ਗਿਆ ਕੱਲ੍ਹ, ਉਹ ਕਹਿੰਦੇ ਤੇਰੇ ਕੰਨੀ 5 ਲੱਖ ਰੁਪਇਆ ਤਾਂ ਪਹਿਲਾਂ ਤੈਨੂੰ ਕਿੱਥੋਂ ਦੇ ਦਈਏ, ਦੋਲੇ ਪਹਿਲਾਂ ਵੱਢ ਕੇ ਲਿਆ ਭਾਈ।
ਜਿਹੜਾ ਵੀ ਟਿੰਡਾ ਤੋੜਦੇ ਸੀਗੇ ਉਹੀ ਟਿੰਡਾ ਕਾਣਾ ਗੁਲਾਬੀ ਸੁੰਡੀ ਦਾ ਅਟੈਕ ਕੀਤਾ ਹੋਇਆ। ਇੱਕ ਵੀ ਫੁੱਟੀ ਨਰਮੇ ਦੀ ਜਿਹੜਾ ਟਿੰਡਾ ਸੀ ਖਿੰਡਿਆ ਨਹੀਂ ਕੋਈ, ਤੇ ਨਾ ਕਿਸੇ ਨੇ ਕੋਈ ਟਿੰਡਾ ਤੋੜ ਕੇ ਵੇਖਿਆ ਤੇ ਨਾ ਕੋਈ ਚੁੱਕ ਕੇ ਵੇਖਿਆ। ਨਾ ਨਰਮਾ ਹੁਣ ਉਹ ਐਸੀ ਹਾਲਤ ਹੋ ਗਈ, ਜ਼ਿਮੀਂਦਾਰ ਭਰਾ ਜਵਾਕ ਜਿਹੜੇ ਕੰਮ ਕਰਨ ਵਾਲੇ ਖੇਤ ਉਹਨੂੰ ਪੱਟ ਕੇ ਵਾਹਣ ਵਿਹਲਾ ਨਹੀਂ ਕਰ ਸਕਦੇ, ਕਿਉਂ ਪੱਟੀ ਵੀ ਚੀਜ਼ ਹੌਸਲੇ ਨਾਲ ਹੀ ਜਾਂਦੀ ਹੈ ਆਪਣੇ ਵਾਹਣ ਦੇ ਵਿੱਚ। ਜੋ ਕੋਈ 2 ਮਣ ਦਾਣੇ ਹੁੰਦੇ ਆ ਤੇ ਰੇਟ ਮਿਲਦਾ ਆਪਾਂ ਨੂੰ, ਚਾਅ ਹੁੰਦਾ ਚੀਜ਼ ਦਾ।
ਸ਼ਾਂਤ, ਬਹੁਤ ਚੁੱਪ, ਔਰ ਪੂਰਾ ਇਲਾਕਾ ਇਸ ਤਰ੍ਹਾਂ ਜਿਵੇਂ ਕਿਸੇ ਗਹਿਰੇ ਸੋਗ 'ਚ ਡੁੱਬਿਆ ਹੈ, ਪਰ ਉਹ ਦੱਸ ਨਹੀਂ ਪਾ ਰਹੇ, ਉਹ ਲੋਕ ਤੁਹਾਨੂੰ ਐਕਸਪਲੇਨ ਨਹੀਂ ਕਰ ਪਾ ਰਹੇ, ਉਹ ਲੋਕ ਆਪਦੇ ਐਕਸਪ੍ਰੈਸ਼ਨਸ ਦੇ ਹੀ ਨਹੀਂ ਪਾ ਰਹੇ ਕਿ ਦਰਅਸਲ ਸਾਡੇ ਨਾਲ ਹੋਇਆ ਕੀ ਹੈ।
ਮੁੱਦਾ ਕਿਰਸਾਨੀ ਦਾ, ਬੇਰੁਜ਼ਗਾਰ ਜਵਾਨੀ ਦਾ, ਹਾਕਮ ਕਮੀਆਂ ਲੁਕੋ ਰਿਹਾ, ਹਾਕਮ ਕਮੀਆਂ ਲੁਕੋ ਰਿਹਾ, ਕਿ ਖਬਰਾਂ ਦੱਸਦੀਆਂ ਨੇ ਕਿ ਕੁਝ ਠੀਕ ਨਹੀਂ ਹੋ ਰਿਹਾ। ਖਬਰਾਂ ਦੱਸਦੀਆਂ ਨੇ ਕੁਝ ਠੀਕ ਨਹੀਂ ਹੋ ਰਿਹਾ।